ਸਤਿ ਸ਼੍ਰੀ ਅਕਾਲ ਜੀ। ਮੌਸਮ ਦੇ ਵਿੱਚ ਕਾਫੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਦਾ ਲਗਭਗ 50-60% ਹਿੱਸਾ ਜਿਹੜਾ ਉਹ ਬੱਦਲਵਾਈ ਦੀ ਚਪੇਟ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਹੁਣ ਤੁਸੀਂ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਪੱਛਮੀ ਹਿੱਸਾ ਅਤੇ ਪੂਰਬੀ ਹਿੱਸੇ ਤੱਕ ਦੇ ਜਿਹੜੇ ਹਿੱਸੇ ਨੇ, ਇਹ ਬੱਦਲਵਾਈ ਦੀ ਚਪੇਟ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਅਤੇ ਇਸ ਦੇ ਚੱਲਦੇ ਪੰਜਾਬ ਦੇ ਸਰਹੱਦੀ ਇਲਾਕੇ, ਚਾਹੇ ਦੋਨਾਂ ਪਾਸੇ ਪਾਕਿਸਤਾਨ ਦੇ ਨਾਲ ਲੱਗਦੇ ਇਲਾਕੇ, ਚਾਹੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਤਕੜੀ ਕਾਰਵਾਈ ਦੇਖਣ ਨੂੰ ਮਿਲ ਰਹੀ ਆ। ਇਸ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਕਾਰਵਾਈਆਂ ਆਪਾਂ ਨੂੰ ਪੰਜਾਬ ਦੇ ਪੱਛਮੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਵਿੱਚ ਫਰੀਦਕੋਟ, ਫਾਜ਼ਿਲਕਾ, ਮੁਕਤਸਰ ਸਾਹਿਬ ਅਤੇ ਬਰਨਾਲਾ, ਮੋਗਾ ਅਤੇ ਤਰਨਤਾਰਨ, ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਜ਼ਿਆਦਾਤਰ ਸੰਘਣੀ ਬੱਦਲਵਾਈ ਆ ਜਿਹੜੀ ਇਸ ਜਗ੍ਹਾ 'ਤੇ ਤੈਨਾਤ ਆ। ਜੇਕਰ ਪੰਜਾਬ ਦੇ ਵਿਚਕਾਰਲੇ ਇਲਾਕੇ ਦੀ ਗੱਲ ਕਰੀਏ, ਜਿਵੇਂ ਕਿ ਮੋਗਾ, ਜਲੰਧਰ, ਲੁਧਿਆਣਾ, ਮਲੇਰਕੋਟਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਤਗੜੀ ਬੱਦਲਵਾਈ ਤੈਨਾਤ ਆ ਅਤੇ ਆਉਂਦੇ ਘੰਟਿਆਂ ਦੇ ਵਿੱਚ ਇੱਥੇ ਵੀ ਹੋਰ ਜ਼ਿਆਦਾ ਮੀਂਹ ਪੈਣ ਦੀਆਂ ਸੰਭਾਵਨਾਵਾਂ ਬਣਨਗੀਆਂ। ਜੇਕਰ ਹੁਣ ਅੱਜ ਰਾਤ ਦੇ ਮੌਸਮ ਦੀ ਗੱਲ ਕਰੀਏ ਕਿ ਅੱਜ ਰਾਤ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੇਗਾ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਮੀਂਹ ਪੈਣ ਦੀਆਂ ਸੰਭਾਵਨਾਵਾਂ ਨੇ, ਤਾਂ ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਉੱਤਰੀ ਇਲਾਕਿਆਂ ਦੀ। ਉੱਤਰੀ ਇਲਾਕਿਆਂ ਦੇ ਵਿੱਚ ਅੱਜ ਰਾਤ ਨੂੰ ਆਪਾਂ ਨੂੰ ਚੰਗਾ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਜਿਸ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਤਰਨਤਾਰਨ ਅਤੇ ਜਲੰਧਰ ਵਰਗੇ ਜਿਹੜੇ ਹੁਣ ਵੀ ਆਪਾਂ ਨੂੰ ਬੱਦਲਵਾਈ ਦੀ ਚਪੇਟ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ ਅਤੇ ਆਪਾਂ ਨੂੰ ਰਾਤ ਦੇ ਮੌਸਮ ਦੇ ਵਿੱਚ ਵੀ ਇਹ ਦੇਖਣ ਨੂੰ ਮਿਲਣਗੇ। ਇਸ ਤੋਂ ਇਲਾਵਾ ਜੇਕਰ ਪੰਜਾਬ ਦੇ ਵਿਚਕਾਰਲੇ ਇਲਾਕੇ ਜਿਵੇਂ ਕਿ ਮੋਗਾ, ਲੁਧਿਆਣਾ, ਰੂਪਨਗਰ, ਪੂਰਬੀ ਇਲਾਕੇ ਦੇ ਵਿੱਚ ਰੂਪਨਗਰ ਅਤੇ ਦੱਖਣੀ ਇਲਾਕਿਆਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਫਰੀਦਕੋਟ, ਫਾਜ਼ਿਲਕਾ ਵਰਗੇ ਜ਼ਿਲ੍ਹਿਆਂ ਦੇ ਵਿੱਚ ਵੀ ਆਪਾਂ ਨੂੰ ਬੱਦਲਵਾਈ ਤੈਨਾਤ ਦੇਖੂਗੀ। ਲੇਕਿਨ ਇਸ ਦੇ ਚੱਲਦੇ ਆਪਾਂ ਨੂੰ ਪੰਜਾਬ ਦੇ ਜਿਹੜੇ ਦੱਖਣੀ ਇਲਾਕੇ ਨੇ, ਜਿਵੇਂ ਕਿ ਸੰਗਰੂਰ ਹੋਇਆ, ਮਾਨਸਾ ਹੋਇਆ, ਮੁਕਤਸਰ ਸਾਹਿਬ ਹੋਇਆ ਅਤੇ ਫਾਜ਼ਿਲਕਾ ਵਰਗੇ ਜ਼ਿਲ੍ਹੇ ਹੋਏ, ਇੱਧਰ ਪਟਿਆਲਾ, ਅੰਮ੍ਰਿਤਸਰ ਅਤੇ ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆ ਜਿਹੜੀ ਆਪਾਂ ਨੂੰ ਬੱਦਲਵਾਈ ਜਿਹੜੀ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲੂਗੀ। ਅੱਜ ਰਾਤ ਨੂੰ ਕੋਈ ਬੱਦਲ ਮਤਲਬ ਮੀਂਹਾਂ ਦੀਆਂ ਕਾਰਵਾਈਆਂ ਨਾ ਮਾਤਰ ਹੋਣਗੀਆਂ, ਮੀਂਹਾਂ ਦੇ ਬੱਦਲਾਂ ਦੀ ਹਲਕੀ ਫੁਲਕੀ ਆਵਾਜਾਈ ਜ਼ਰੂਰ ਦੇਖਣ ਨੂੰ ਮਿਲੂਗੀ ਜਾਂ ਫਿਰ ਹਨੇਰੀ ਵਰਗਾ ਮਾਹੌਲ ਜ਼ਰੂਰ ਦੇਖਣ ਨੂੰ ਮਿਲੂਗਾ, ਲੇਕਿਨ ਮੀਂਹਾਂ ਦੀਆਂ ਗਤੀਵਿਧੀਆਂ ਹੋਣਗੀਆਂ ਜਿਹੜੀਆਂ ਉਹ ਨਾ ਮਾਤਰ ਹੋਣਗੀਆਂ। ਹਨੇਰੀ ਦੀ ਗੱਲ ਕਰੀਏ ਤਾਂ ਹਨੇਰੀ ਆ ਜਿਹੜੀ ਇਹ ਪੰਜਾਬ ਦੇ ਸਾਰੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੂਗੀ। ਇਸ ਦੇ ਵਿੱਚ ਜ਼ਿਆਦਾਤਰ ਇਲਾਕੇ ਨੇ ਜਿਹੜੇ ਉਹ ਪੰਜਾਬ ਦੇ ਵਿਚਕਾਰਲੇ ਅਤੇ ਉੱਤਰੀ ਇਲਾਕੇ ਦੇਖਣ ਨੂੰ ਮਿਲਣਗੇ। ਇਸ ਦੇ ਚੱਲਦੇ ਇਸ ਦਾ ਜ਼ਿਆਦਾ ਪ੍ਰਭਾਵ ਆ ਜਿਹੜਾ ਆਪਾਂ ਨੂੰ ਹਿਮਾਚਲ ਵਰਗੇ, ਜੰਮੂ ਕਸ਼ਮੀਰ, ਇਸ ਦੇ ਵਿੱਚ ਆ ਜਿਹੜੀ ਲਗਾਤਾਰ ਕੱਲ੍ਹ ਤੱਕ ਹੀ ਜਿਹੜੀ ਆ ਬੱਦਲਵਾਈ ਤੈਨਾਤ ਰਹੂਗੀ ਅਤੇ ਹੋ ਸਕਦਾ ਵੀ ਕੱਲ੍ਹ ਦਾ ਜਿਹੜਾ ਮਾਹੌਲ ਆ, ਕੱਲ੍ਹ ਨੂੰ ਆਪਾਂ ਨੂੰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਵਰਗੇ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਤੈਨਾਤ ਮਿਲੂਗੀ। ਉਸ ਦਾ ਰੀਜ਼ਨ ਹੋਵੇਗਾ ਇਹ ਜ਼ਿਆਦਾ ਤਣਾਅਪੂਰਨ ਇੱਥੇ ਜਿਹੜਾ ਬਣਿਆ ਹੋਇਆ, ਜਿਸ ਦੇ ਕਾਰਨ ਮੋਇਸਚਰ ਆ ਜਿਹੜਾ ਉੱਥੇ ਜ਼ਿਆਦਾ ਵਧੇਗਾ। ਬਾਕੀ ਜੇਕਰ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।